ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਜਿਹੜਾ ਔਲਿਆਂ ਦਾ ਅਚਾਰ ਬਣਾ ਰਹੀ ਹਾਂ, ਸੋ ਤੁਹਾਡੇ ਨਾਲ ਵੀ ਮੈਂ ਸਾਰੀ ਵੀਡੀਓ ਸ਼ੇਅਰ ਕਰੂੰਗੀ। ਆਪਾਂ ਜਿਹੜੇ ਖੇਤੋਂ ਨੇ ਇਹ ਔਲੇ ਮੰਗਵਾ ਲਏ ਨੇ, ਸੋ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ। ਸਭ ਤੋਂ ਪਹਿਲਾਂ ਸਾਫ਼ ਪਾਣੀ ਨਾਲ ਆਪਾਂ ਵਾਸ਼ ਕਰਕੇ ਇਹਨੂੰ ਰੱਖ ਲਵਾਂਗੇ, ਥੋੜ੍ਹਾ ਜਿਹਾ ਡਰਾਈ ਹੋਣ ਲਈ ਰੱਖਾਂਗੇ ਆਪਾਂ। ਤੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ Subscribe ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ। ਸੋ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇੱਕ ਖੁੱਲ੍ਹੇ ਬਰਤਨ ਦੇ ਵਿੱਚ ਗਰਮ ਪਾਣੀ ਰੱਖ ਲੈਣਾ ਗੈਸ ਦੇ ਉੱਪਰ, ਤੇ ਜਿੰਨੇ ਵੀ ਆਪਣੇ ਔਲੇ ਨੇ ਇਹ ਆਪਾਂ ਨੇ ਕੋਈ ਉਹ ਬਰਤਨ ਦੇ ਵਿੱਚ ਪਾਉਣੇ ਨੇ ਜਿਸ ਵਿੱਚ ਛੇਕ ਹੋਣ, ਮਤਲਬ ਝਾਰਨੀ ਦੇ ਵਿੱਚ ਰੱਖ ਕੇ ਆਪਾਂ ਇਹਨਾਂ ਨੂੰ ਸਟੀਮ ਦੇ ਨਾਲ ਜਿਹੜਾ ਪਕਾਉਣਾ ਗਾ। ਇਹਨਾਂ ਨੂੰ ਪੱਕਣ ਦੇ ਲਈ ਜਿਹੜਾ 20 ਤੋਂ 25 ਮਿੰਟ ਲੱਗ ਜਾਂਦੇ ਨੇ। ਦੇਖੋ, ਇਹਨੂੰ ਆਪਾਂ ਸਟੀਮ ਦੇ ਨਾਲ ਬਣਾਵਾਂਗੇ ਤੇ ਵਿੱਚ ਵਿੱਚ ਦੀ ਆਪਾਂ ਜਿਹੜਾ ਉਹਨਾਂ ਨੂੰ ਚੈੱਕ ਕਰਦੇ ਰਹਿਣਾ ਗਾ। ਇਹਨਾਂ ਨੂੰ ਆਪਾਂ ਓਨਾ ਟਾਈਮ ਲਈ ਰੱਖਣਾ ਗੈਸ ਔਨ ਕਰਕੇ ਜਿੰਨਾ ਟਾਈਮ ਇਹਨਾਂ ਦੇ ਜਿਹੜਾ ਆ ਓਪਨ ਨਹੀਂ ਹੋ ਜਾਂਦੇ, ਮੂੰਹ ਜੇ ਖੁੱਲ੍ਹ ਨਹੀਂ ਜਾਂਦੇ। ਜਦੋਂ ਤੱਕ ਇਹ ਥੋੜ੍ਹੇ ਸੌਫਟ ਹੋ ਜਾਣਗੇ ਨਾ, ਉਦੋਂ ਆਪਣੇ ਆਪ ਇਹ ਇੱਦਾਂ ਖੁੱਲ੍ਹ ਜਾਣਗੇ ਇਹਨਾਂ ਦੇ ਆਪੇ ਮੂੰਹ। ਲਓ ਜੀ, ਹੁਣ ਇਹ ਬਣ ਚੁੱਕੇ ਨੇਗੇ। ਦੇਖੋ, ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਸਟੀਮ ਨਾਲ ਜਿਹੜਾ ਭਾਫ ਦੇ ਨਾਲ ਬਣਾਉਣਾ। ਤੇ ਹੁਣ ਆਪਾਂ ਇਹਨਾਂ ਨੂੰ ਇਕੱਲੇ ਇਕੱਲੇ ਕਰ ਲੈਣਾ, ਜਿੰਨੇ ਵੀ ਵਿੱਚ ਬੀ ਨੇ, ਹਿੜਕਾਂ ਨੇ, ਉਹ ਆਪਾਂ ਇੱਕ ਸਾਈਡ 'ਤੇ ਅਲੱਗ ਕੱਢ ਦਾਂਗੇ। ਇੱਦਾਂ ਕਰਨ ਨਾਲ ਜਿਹੜਾ ਆਪਣਾ ਅਚਾਰ ਬਹੁਤ ਟੇਸਟੀ ਬਣੂਗਾ। ਇਸ ਤਰੀਕੇ ਨਾਲ ਤੁਸੀਂ ਨੇ ਓਪਨ ਕਰਨੇ ਨੇ ਇਹ ਸਾਰੇ ਔਲੇ ਤੇ ਇਕੱਲੀ ਇਕੱਲੀ ਜਿਹੜੀ ਇਹਦੇ ਵਿੱਚ ਫਾੜੀ ਕਰ ਲੈਣੀ ਆ, ਸਾਰੀਆਂ ਹਿੜਕਾਂ ਕੱਢ ਦੇਣੀਆਂ ਨੇ। ਲਓ ਜੀ, ਆਪਾਂ ਨੇ ਕਰ ਲਏ ਸਾਰੇ ਔਲੇ ਰੈਡੀ। ਇੱਦਾਂ ਕਰਕੇ ਹੁਣ ਆਪਾਂ ਇਹਨਾਂ ਨੂੰ ਨਾ ਜਾਂ ਤਾਂ ਧੁੱਪ 'ਚ ਰੱਖ ਦੇਣੇ ਨੇ 15-20 ਮਿੰਟ ਲਈ, ਜਾਂ ਤੁਸੀਂ ਪੱਖਾ ਲਗਾ ਕੇ ਪੱਖੇ ਨੀਚੇ ਰੱਖ ਦਿਓ, ਕਿਉਂਕਿ ਜਦੋਂ ਆਪਾਂ ਇਹ ਅਚਾਰ ਬਣਾਉਣਾ ਤੇਲ ਦੇ ਵਿੱਚ ਤਾਂ ਇਹਦੇ ਵਿੱਚ ਜਿਹੜਾ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ, ਬਿਲਕੁਲ ਸੁੱਕੇ ਹੋਣੇ ਚਾਹੀਦੇ ਨੇ। ਤੇ ਇਹ ਅਚਾਰ ਆਪਣਾ ਜਿਹੜਾ ਲੰਮੇ ਸਮੇਂ ਤੱਕ ਚੱਲੂਗਾ। ਸੋ ਇਸ ਦੇ ਲਈ ਆਪਾਂ ਨੂੰ ਚਾਹੀਦਾ ਸੌਂਫ, ਜਮੈਣ, ਜੀਰਾ, ਸੁੱਕਾ ਧਨੀਆ ਤੇ ਮੇਥੇ। ਇਹ ਤੁਸੀਂ ਇਹਨਾਂ ਦੀ ਮਾਤਰਾ ਆਪਦੇ ਅਕੋਰਡਿੰਗ ਲੈ ਸਕਦੇ ਹੋ ਜਿੰਨਾ ਕੁ ਆਪਾਂ ਅਚਾਰ ਬਣਾਉਣਾ। ਇਹਨਾਂ ਨੂੰ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਡਰਾਈ ਰੋਸਟ ਕਰ ਲੈਣਾ। ਇਹ ਕਲੌਂਜੀ ਹੈ, ਇਹਨੂੰ ਆਪਾਂ ਬਾਅਦ ਚ ਪਾਵਾਂਗੇ।
ਸੋ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਡਰਾਈ ਰੋਸਟ ਕਰ ਲੈਣਾ। ਜਦੋਂ ਖੁਸ਼ਬੂ ਜਿਹੀ ਆਉਣ ਲੱਗ ਜੇ, ਆਪਾਂ ਨੇ ਇਹਨਾਂ ਨੂੰ ਕੀ ਕਰਨਾ, ਮਿਕਸੀ ਦੇ ਨਾਲ ਆਪਾਂ ਗ੍ਰਾਈਂਡ ਕਰ ਲੈਣਾ ਸਾਰਾ। ਇਹਦਾ ਇੱਕ ਪਾਊਡਰ ਜਿਹੀ ਤਰ੍ਹਾਂ ਬਣਾ ਲੈਣਾ। ਤੇ ਤੇਲ ਜਿਹੜਾ ਆਪਾਂ ਪਾਉਣਾ ਉਹ ਚੰਗੀ ਤਰ੍ਹਾਂ ਕਾੜ ਲੈਣਾ ਪਹਿਲਾਂ। ਕਾੜਨ ਤੋਂ ਬਾਅਦ ਗੈਸ ਜਿਹੜਾ ਬੰਦ ਕਰ ਦੇਣਾ। ਇਸ ਵਿੱਚ ਆਪਾਂ ਪਾਵਾਂਗੇ ਨਮਕ, ਮਿਰਚ, ਹਲਦੀ ਤੇ ਕਾਲਾ ਨੂਣ। ਸੋ ਗਰਮ ਤੇਲ ਦੇ ਵਿੱਚ ਜਿਹੜਾ ਆਪਾਂ ਸਾਰਾ ਮਸਾਲਾ ਐਡ ਕਰ ਦਾਂਗੇ, ਨਾਲ ਹੀ ਨਮਕ, ਮਿਰਚ, ਹਲਦੀ ਵੀ ਐਡ ਕਰ ਦਾਂਗੇ। ਤੇ ਹੁਣ ਆਪਾਂ ਗੈਸ ਜਿਹੜਾ ਔਨ ਕਰ ਲਾਂਗੇ। ਗੈਸ ਦੀ ਫਲੇਮ ਆਪਾਂ ਲੋ ਰੱਖਣੀ ਹੈ ਇੱਥੇ। ਇਸ ਵਿੱਚ ਨਾਲ ਹੀ ਆਪਾਂ ਕਲੌਂਜੀ ਐਡ ਕਰਨੀ ਆ। ਨਾਲ ਦੀ ਨਾਲ ਆਪਾਂ ਇਸ ਦੇ ਵਿੱਚ ਆਪਾਂ ਔਲੇ ਪਾ ਦੇਣੇ ਨੇ। ਸੋ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਦੇਣਾ ਮਿਕਸ, ਤਾਂ ਜੋ ਜਿਹੜਾ ਸਾਰਾ ਆਪਣਾ ਮਸਾਲਾ ਵਧੀਆ ਪ੍ਰੋਪਰ ਇਹਦੀ ਕੋਟਿੰਗ ਕਰ ਦੇਣੀ ਆ ਸਾਰੀ। ਇੱਦਾਂ ਕਰਕੇ ਆਪਾਂ ਨੇ ਇੱਥੇ ਆਪਾਂ ਗੈਸ ਜਿਹੜਾ ਘੱਟ 'ਤੇ ਹੀ ਰੱਖਣਾ, ਲੋ ਰੱਖਿਓ। ਇੱਥੇ ਆਪਾਂ 5-7 ਮਿੰਟ ਜਿਹੜਾ ਇੱਦਾਂ ਇਹਦੇ ਉੱਪਰ ਕੜਛੀ ਚਲਾਉਂਦੇ ਹੋਏ ਸਾਰਾ ਮਿਕਸ ਕਰ ਦੇਣਾ। ਤੇ ਅਚਾਰ ਬਣਨ ਤੋਂ ਬਾਅਦ ਤੁਸੀਂ ਢੱਕਣ ਬਿਲਕੁਲ ਨਹੀਂ ਰੱਖਣਾ ਉੱਪਰ, ਇਹਨੂੰ ਆਪਾਂ ਇੱਦਾਂ ਹੀ ਛੱਡ ਕੇ ਜਿਹੜਾ ਠੰਡਾ ਕਰਨਾ ਗਾ। ਠੰਡਾ ਹੋਣ ਤੋਂ ਬਾਅਦ ਹੀ ਆਪਾਂ ਇਹਨੂੰ ਸਟੋਰ ਕਰਨਾ ਗਾ। ਦੇਖੋ ਕਿੰਨਾ ਸੋਹਣਾ ਆਪਣਾ ਜਿਹੜਾ ਰੈਡੀ ਹੋਇਆ ਅਚਾਰ ਬਣ ਕੇ, ਤੇ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਇਹ। ਅੱਜ ਮੈਂ ਕਾਫੀ ਟਾਈਮ ਦੇ ਬਾਅਦ ਜਿਹੜਾ ਕੁਕਿੰਗ ਦੀ ਕੋਈ ਵੀਡੀਓ ਬਣਾਈ ਆ। ਸੋ ਪਲੀਜ਼ ਸਾਰੇ ਜ਼ਰੂਰ ਪਿਆਰ ਦਿਓ ਵੀਡੀਓ ਨੂੰ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you so much.